ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਵੀ ਆਪਣੇ ਸਿਰ ਦਾ ਬੋਝ ਹਲਕਾ ਕਰੋ ਤਾਂ ਕਿ ਤੁਹਾਨੂੰ ਆਰਾਮ ਦੀ ਨੀਂਦ ਆ ਸਕੇ। ਜਦੋਂ ਤੁਸੀਂ ਸੌਣ ਵਾਸਤੇ ਜਾਂਦੇ ਹੋ, ਨੀਂਦ ਸਰੀਰ ਵਾਸਤੇ ਬੜੀ ਜ਼ਰੂਰੀ ਹੈ ਔਰ ਅੱਠ ਘੰਟੇ ਨੀਂਦ ਸਾਡੇ ਸਰੀਰ ਵਾਸਤੇ ਲਾਹੇਵੰਦੀ ਹੈ, ਇੰਨੀ ਨੀਂਦ ਲੈਣੀ ਵੀ ਚਾਹੀਦੀ ਹੈ। ਪਰ ਜਦੋਂ ਨੀਂਦ ਲੈਣ ਵਾਸਤੇ ਜਾਂਦੇ ਹੋ, ਬੈੱਡ ਤੇ ਜਾਂਦੇ ਹੋ, ਉਦੋਂ ਵਜ਼ਨ ਹਲਕਾ ਕਰਕੇ ਜਾਂਦੇ ਹੋ ਨਾ। ਮੇਰਾ ਮਤਲਬ ਇਹ, ਅਗਰ ਸਿਰ ਦੇ ਉੱਤੇ ਪੱਗ ਬੱਝੀ ਏ ਤੇ ਲਾਹ ਦਿੰਦੇ ਹੋ ਨਾ, ਟੋਪ ਪਾਇਆ ਤਾਂ ਲਾਹ ਦਿੰਦੇ ਹੋ। ਜਿੰਨੇ ਭਾਰੇ ਕੱਪੜੇ ਪਾਏ ਹੁੰਦੇ ਨੇ, ਕਿਸੇ ਨੇ ਸੂਟ ਪਾਇਆ, ਬੂਟ ਪਾਇਆ, ਟਾਈ ਲਾਈ, ਸਪੈਕਸ ਲਾਈ, ਉਹ ਸਾਰਾ ਲਾਹ ਕੇ ਕਿੱਲੀਆਂ ਤੇ ਟੰਗ ਦਿੰਦੇ ਹੋ, ਸੰਭਾਲ ਦਿੰਦੇ ਹੋ, ਨਾਈਟ ਟੇਬਲ ਤੇ ਰੱਖ ਦਿੰਦੇ ਹੋ। ਨੀਂਦ ਤਾਂ ਹੀ ਆਉਂਦੀ ਹੈ। ਕਦੇ ਕੋਈ ਟਾਈ ਲਾ ਕੇ, ਸੂਟ ਬੂਟ ਪਾ ਕੇ, ਭਾਰੀਆਂ ਦੋ ਤਿੰਨ ਜੈਕਟਾਂ ਪਾ ਕੇ ਠੰਡ ਦੇ ਮੌਕੇ ਦੇ ਅੰਦਰ ਤੁਸੀਂ ਸੁੱਤਾ ਵੇਖਿਆ? ਔਰ ਇੱਦਾਂ ਕੀ ਨੀਂਦ ਆ ਜਾਏਗੀ? ਅਗਰ ਮੋਢੇ ਦੇ ਉੱਤੇ ਟੰਗਿਆ ਹੋਵੇ ਬੈਗ, ਤੁਸੀਂ ਕਿਧਰੇ ਦਿਨ ਦੇ ਵਕਤ ਗਏ ਸੀ, ਤੁਹਾਡੇ ਮੋਢੇ ਦੇ ਉੱਤੇ ਬੈਗ ਹੈ ਔਰ ਬੈਗ ਬੜੇ ਮਹਿੰਗੇ ਬ੍ਰਾਂਡ ਦਾ, ਕਈ ਲੱਖ ਰੁਪਈਏ ਦਾ ਬੈਗ ਹੈ, ਲੇਡੀਜ਼ ਵਾਲਾ ਹੈ ਜਾਂ ਜੈਂਟਸ ਵਾਲਾ ਹੈ। ਰਾਤ ਦਾ ਸਮਾਂ ਹੁੰਦਾ ਹੈ, ਨੀਂਦ ਲੈਣੀ ਸ਼ੁਰੂ ਕਰ ਦਿੰਦੇ ਹੋ, ਅੱਠ ਲੱਖ ਦਸ ਲੱਖ ਦਾ ਬੈਗ ਵੀ ਮੋਢੇ ਤੋਂ ਲਾਹ ਕੇ ਇੱਕ ਪਾਸੇ ਕਰ ਦਿੰਦੇ ਹੋ ਕਿ ਇਹਨੇ ਮੈਨੂੰ ਨੀਂਦ ਨਹੀਂ ਆਉਣ ਦੇਣੀ। ਨੀਂਦ ਤਾਂ ਆਉਂਦੀ ਹੈ। ਤੇ ਜਦੋਂ ਉਹ ਭਾਰ ਆਪਣੇ ਨਾਲ ਲੈ ਕੇ ਸੌਣ ਦਾ ਯਤਨ ਕਰੋਗੇ, ਉਦੋਂ ਨੀਂਦ ਕੀ ਆਉਣੀ ਹੈ? ਸਗੋਂ ਪਾਸੇ ਮਾਰਦੇ ਰਹੋਗੇ, ਨੀਂਦ ਤੋਂ ਦੂਰ ਰਹੋਗੇ, ਸਗੋਂ ਥਕਾਵਟ ਮਹਿਸੂਸ ਹੋਏਗੀ, ਥਕਾਵਟ ਵਧੇਗੀ। ਮੈਂ ਤੇ ਇਹ ਕਹਿਣਾ ਵੀ ਮੰਨ ਲਓ ਤੁਹਾਡੇ ਬੈੱਡ ਦੀ ਚਾਦਰ ਦੇ ਹੇਠਾਂ ਕਿਧਰੇ ਰਾਤ ਦੇ ਵਕਤ ਤੁਹਾਡਾ ਹੀ ਪੈਨ ਆ ਗਿਆ ਤੇ ਤੁਹਾਨੂੰ ਪੈਨ ਵੀ ਬਰਦਾਸ਼ਤ ਨਹੀਂ ਹੁੰਦਾ, ਉਹ ਵੀ ਚੁਭੇਗਾ ਕਿਉਂਕਿ ਬਿਸਤਰ ਦੇ ਉੱਤੇ ਹੈ। ਹੁਣ ਮੈਂ ਅਗਲੀ ਗੱਲ ਕਰਦਾ, ਅਗਰ ਇੱਕ ਪੈਨ ਤੇ ਚੁੱਭਦਾ ਹੈ, ਬਰਦਾਸ਼ਤ ਨਹੀਂ ਹੁੰਦਾ, ਇੰਨਾ ਬਰਡਨ ਲੈ ਕੇ ਤੁਸੀਂ ਆਪਣੇ ਸਿਰ ਦੇ ਉੱਤੇ ਲੱਦ ਕੇ ਸੌਂ ਜਾਂਦੇ ਹੋ, ਉਹ ਕਿਵੇਂ ਸੌਂ ਜਾਂਦੇ ਹੋ? ਸਟ੍ਰੈਸ ਲੈ ਕੇ ਸੌਂਦੇ ਹੋ, ਚਿੰਤਾ ਲੈ ਕੇ ਸੌਂਦੇ ਹੋ, ਹੈ ਵੀ ਫਾਲਤੂ ਦੀ ਚਿੰਤਾ, ਫਲਾਣੇ ਦਾ ਘਰ ਚੰਗਾ ਕਿਉਂ, ਫਲਾਣੇ ਦਾ ਕਾਰੋਬਾਰ ਚੰਗਾ ਕਿਉਂ, ਫਲਾਣੇ ਦੇ ਬੱਚੇ ਚੰਗੇ ਕਿਉਂ, ਉਹਦੀ ਪ੍ਰਭੁਤਾ ਕਿਉਂ, ਉਹਦੇ ਵਾਸਤੇ ਚਾਰ ਗੱਲਾਂ ਕੰਨਾਂ ਵਿੱਚ ਪਈਆਂ ਨੇ ਕਿ ਉਹ ਬੰਦਾ ਬੜਾ ਚੰਗਾ ਹੈ ਕਿਉਂ। ਇੰਨੀ ਸਟ੍ਰੈਸ ਲੈ ਕੇ, ਬਰਡਨ ਲੈ ਕੇ ਤੁਸੀਂ ਸੌਂ ਕਿਵੇਂ ਜਾਂਦੇ ਹੋ? ਮੈਂ ਤੇ ਇਸ ਗੱਲੋਂ ਬੜਾ ਹੈਰਾਨ ਹਾਂ। ਚਲੋ, ਪੰਜਾਬੀ ਦੀ ਇੱਕ ਹੋਰ ਕਹਾਵਤ ਹੈ, ਮੁਹਾਵਰਾ ਹੈ, ਉਹ ਕਹਿੰਦੇ ਨੇ ਵੀ ਹੌਲਾ ਭਾਰ ਸਾਥ ਦਾ ਮੋਹਰੀ। ਅਗਰ ਲੰਮੇ ਸਫੇ ਸਫ਼ਰ ਤੇ ਨਿਕਲਣਾ ਹੋਵੇ ਨਾ ਤੇ ਪੈਦਲ ਨਿਕਲਣਾ ਹੋਵੇ ਤੇ ਜਿੰਨਾ ਵਜ਼ਨ ਘੱਟ ਹੋਏਗਾ ਓਨਾ ਆਰਾਮ ਪੂਰਵਕ ਚੱਲ ਪਾਓਗੇ। ਭਾਰ ਲੈ ਕੇ ਕਿਵੇਂ ਚੱਲੋਗੇ? ਲੰਮਾ ਸਫ਼ਰ ਹੋਵੇ, ਵਜ਼ਨ ਆਪਣੇ ਮੋਢਿਆਂ ਤੇ ਲੈ ਕੇ ਜਾਣਾ ਹੋਵੇ ਤੇ ਘੱਟ ਤੋਂ ਘੱਟ ਚੁੱਕੋਗੇ, ਜ਼ਰੂਰੀ ਚੀਜ਼ਾਂ ਚੁੱਕੋਗੇ, ਬਾਕੀ ਲਾਹ ਕੇ ਰੱਖ ਦੋਗੇ।
ਹੁਣ ਅਸੀਂ ਵਾਧੂ ਦਾ ਸਟ੍ਰੈਸ, ਵਾਧੂ ਦਾ ਭਾਰ ਆਪਣੇ ਦਿਮਾਗ ਦੇ ਉੱਤੇ ਲੱਦ ਕੇ ਸੌਂ ਰਹੇ ਹਾਂ। ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਉਹ ਨਹੀਂ ਮਿਲਿਆ, ਮੈਂ ਰੋਜ਼ ਗੁਰਦੁਆਰੇ ਜਾਂਦਾ, ਮੈਂ ਰੋਜ਼ ਅਰਦਾਸ ਕਰਨਾ, ਮੈਂ ਰੋਜ਼ ਪਾਠ ਕਰਨਾ, ਮੈਂ ਰੋਜ਼ ਪੂਜਾ ਕਰਨਾ, ਮੈਨੂੰ ਮਿਲਿਆ ਕਿਉਂ ਨਹੀਂ, ਫਲਾਣੇ ਨੂੰ ਮਿਲ ਗਿਆ, ਕਿਉਂ ਮਿਲ ਗਿਆ? ਭਾਈ ਸਮਾਂ ਆਏਗਾ, ਤੂੰ ਮਿਹਨਤ ਕਰਦਾ ਚੱਲ, ਤੇਰੀ ਮਿਹਨਤ ਨੂੰ ਵੀ ਫਲ ਲੱਗ ਜਾਏਗਾ। ਤੋ ਖੈਰ ਵਾਧੂ ਦਾ ਭਾਰ, ਵਾਧੂ ਦੀ ਸਟ੍ਰੈਸ ਆਪਣੇ ਨਾਲ ਲੈ ਕੇ ਬੈੱਡ ਤੇ ਜਾਂਦੇ ਹੋ। ਜਿਵੇਂ ਮੈਂ ਐਗਜ਼ਾਮਪਲ ਦਿੱਤੀ ਸੀ ਵੀ ਸਾਰੀ ਰਾਤ ਪੈਨ ਰੜਕਦਾ ਹੈ, ਸਾਰੀ ਰਾਤ ਸਟ੍ਰੈਸ ਰੜਕਦੀ ਹੈ, ਸਾਰੀ ਰਾਤ ਚਿੰਤਾ ਰੜਕਦੀ, ਨਹੀਂ ਤੁਹਾਨੂੰ ਸੌਣ ਦਿੰਦੀ। ਸਾਰੀ ਰਾਤ ਉਹ ਵਾਧੂ ਦਾ ਭਾਰ ਤੁਹਾਨੂੰ ਰੜਕਦਾ ਹੈ ਜਿਹੜਾ ਤੁਹਾਨੂੰ ਚੰਗੀ ਭਰਵੀਂ ਗੂੜ੍ਹੀ ਨੀਂਦ ਨਹੀਂ ਆਉਣ ਦਿੰਦਾ। ਪ੍ਰਭਤਾ ਹੋਵੇ ਦੂਜੇ ਕੋਲ ਤਾਂ ਬਰਦਾਸ਼ਤ ਨਹੀਂ, ਧਨ ਹੋਵੇ ਦੂਜੇ ਕੋਲ ਤਾਂ ਬਰਦਾਸ਼ਤ ਨਹੀਂ। ਤੁਹਾਨੂੰ ਨੀਂਦ ਨਹੀਂ ਆ ਰਹੀ ਬਈ ਧਨ ਉਹਦਾ ਹੈ, ਕਾਰੋਬਾਰ ਉਹਦਾ ਹੈ, ਘਰ ਉਹਦਾ ਹੈ, ਤੇ ਤੁਹਾਡੀ ਨੀਂਦ ਗਵਾਚਣ ਦਾ ਅਰਥ ਕੀ ਹੋਇਆ? ਤੁਸੀਂ ਆਪਣੀ ਨੀਂਦ ਨੂੰ ਕਿਉਂ ਗਵਾ ਲਿਆ? ਇਹਦਾ ਮਤਲਬ ਇੱਕੋ ਹੀ ਹੈ ਕਿ ਤੁਹਾਨੂੰ ਉਹ ਬਰਦਾਸ਼ਤ ਨਹੀਂ। ਐਦਾਂ ਹੋ ਜਾਏ, ਉੱਦਾਂ ਹੋ ਜਾਏ, ਵੀ ਤੂੰ ਮਿਹਨਤ ਕਰੀ ਚੱਲ, ਇਮਾਨਦਾਰੀ ਵਿੱਚ ਚਲੀ ਕਰੀ ਚੱਲ, ਸਮਾਂ ਆਏਗਾ ਉੱਦਾਂ ਹੋ ਵੀ ਸਕਦਾ। ਕਦੇ ਬੰਦੇ ਦੇ ਸੋਚਿਆ ਸਾਰਾ ਕੁਝ ਹੋਇਆ? ਹਾਂ, ਸੁਪਨੇ ਬਣਾਓ ਤੇ ਸੁਪਨੇ ਪੂਰੇ ਕਰਨ ਲਈ ਮਿਹਨਤ ਕਰੋ, ਸਮਾਂ ਆਏਗਾ ਸੁਪਨਾ ਪੂਰਾ ਹੋ ਵੀ ਉਹ ਹੋ ਵੀ ਸਕਦਾ। ਤੋ ਮੈਂ ਇੱਕ ਗੱਲ ਕਹਿਣਾ ਵੀ ਜ਼ਿੰਦਗੀ ਦਾ ਬੈਲੈਂਸ ਕਰਨਾ ਸਾਨੂੰ ਨਹੀਂ ਆ ਰਿਹਾ। ਹੁਣ ਇਹ ਮੈਂ ਗੱਲ ਕਿਉਂ ਕਿ ਕਦੀ ਤੇ ਤੁਸੀਂ ਬਹੁਤ ਜ਼ਿਆਦਾ ਫੁੱਲ ਜਾਂਦੇ ਹੋ, ਕਦੇ-ਕਦੇ ਤੁਸੀਂ ਬਹੁਤ ਜ਼ਿਆਦਾ ਖੁਸ਼ ਹੋ ਜਾਂਦੇ ਹੋ ਤੇ ਕਦੇ-ਕਦੇ ਢੇਰੀ ਢਾਹ ਕੇ ਬਹਿ ਜਾਂਦੇ ਹੋ, ਕਦੇ-ਕਦੇ ਬਿਲਕੁਲ ਮਾਯੂਸ ਹੋ ਜਾਂਦੇ ਹੋ। ਆਪਣੇ ਆਪ ਨੂੰ ਬੈਲੈਂਸ ਕਰਨ ਦੀ ਜਾਚ ਸਿੱਖੋ, ਆਪਣੇ ਆਪ ਨੂੰ ਸੰਤੁਲਨ ਦੇਣ ਦੀ ਜੁਗਤ ਸਿੱਖੋ। ਕਦੇ ਬਹੁਤ ਜ਼ਿਆਦਾ ਉੱਪਰ ਚਲੇ ਗਏ, ਫੁੱਲ ਗਏ ਕਿ ਮੇਰੇ ਵਰਗਾ ਦੁਨੀਆ ਵਿੱਚ ਕੋਈ ਨਹੀਂ, ਤੇ ਨਾਲ ਦੀ ਨਾਲ ਕੋਈ ਕੰਨਾਂ ਵਿੱਚ ਗੱਲ ਪਈ ਵੀ ਇੰਨੇ ਕੁ ਦਾ ਨੁਕਸਾਨ ਹੋ ਗਿਆ, ਤੇ ਨਾਲ ਦੀ ਨਾਲ ਢੇਰੀ ਢਾਹ ਕੇ ਬਹਿ ਗਏ। ਆਪਣੇ ਆਪ ਨੂੰ ਬੈਲੈਂਸ ਕਰੋ। ਖੁਸ਼ੀ ਦੇ ਅੰਦਰ ਬਹੁਤਾ ਫੁੱਲੋ ਨਾ ਔਰ ਗਮੀ ਦੇ ਅੰਦਰ ਬਹੁਤਾ ਆਪਣੇ ਆਪ ਨੂੰ ਗਮਗੀਨ ਨਾ ਹੋਣ ਦਿਓ। ਇਹ ਜਿਹੜੀ ਗਮਗੀਨਤਾ ਹੈ, ਇਹ ਅੱਗੇ ਜਾ ਕੇ ਤੁਹਾਡਾ ਡਿਪਰੈਸ਼ਨ ਬਣੇਗੀ। ਇਹੀ ਗਮਗੀਨਤਾ ਅੱਗੇ ਚੱਲ ਕੇ ਤੁਹਾਡਾ ਸਟ੍ਰੈਸ ਬਣਦਾ ਹੈ, ਬਿਮਾਰੀਆਂ ਦਾ ਕਾਰਨ ਬਣਦਾ ਹੈ, ਇੱਕ ਨਹੀਂ ਅਨੇਕ ਬਿਮਾਰੀਆਂ ਦਾ ਕਾਰਨ ਬਣਦਾ ਹੈ। ਇਹੀ ਬੋਝ ਅੱਗੇ ਚੱਲ ਕੇ ਡਿਪਰੈਸ਼ਨ ਬਣ ਜਾਂਦਾ ਹੈ, ਇਹੀ ਬੋਝ ਅੱਗੇ ਚੱਲ ਕੇ ਪਾਗਲਪਨ ਵੀ ਬਣ ਜਾਂਦਾ ਹੈ। ਤੋ ਜੇ ਚੈਨ ਦੀ ਨੀਂਦ ਸੌਣਾ ਚਾਹੁੰਦੇ ਹੋ ਤੇ ਭਾਰ ਹੌਲਾ ਕਰਕੇ ਆਪਣੇ ਬੈੱਡਰੂਮ ਵਿੱਚ ਜਾਇਆ ਕਰੋ, ਭਾਰ ਹੌਲਾ ਕਰਕੇ ਨੀਂਦ ਲਿਆ ਕਰੋ। ਮੈਂ ਇੱਕ ਵੀਡੀਓ ਪਾ ਚੁੱਕਾ ਵੀ ਇੱਕ ਵਕਤ ਦੇ ਅੰਦਰ ਇੱਕ ਕੰਮ ਕਰਨ ਦੀ ਆਪਣੇ ਆਪ ਨੂੰ ਆਦਤ ਪਾਓ। ਤੋ ਖੈਰ ਸੌਣਾ ਹੈ ਤੇ ਸੌਣਾ ਹੈ, ਸਵੇਰੇ ਵੇਖਾਂਗੇ ਜੋ ਹੋਏਗਾ, ਹੁਣ ਸੁੱਤਿਆਂ ਕੁਝ ਹੋਣ ਤੇ ਲੱਗਾ ਨਹੀਂ, ਪਰ ਸਟ੍ਰੈਸ ਲੈ ਕੇ ਕਿਉਂ? ਤੋ ਖੈਰ ਚੈਨ ਦੀ ਨੀਂਦ ਤਾਂ ਹੀ ਲੈ ਪਾਓਗੇ, ਗੂੜ੍ਹੀ ਨੀਂਦ ਤਾਂ ਲੈ ਪਾਓਗੇ ਜੇ ਆਪਣੇ ਆਪ ਨੂੰ ਸਟ੍ਰੈਸ ਤੋਂ ਮੁਕਤ ਕਰ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।